ਨਸ਼ੇ ਦੀ ਜੜ ਤੋਂ ਖਾਤਮੇ ਦੇ ਵਾਸਤੇ ਲਗਾਤਾਰ ਪੰਜਾਬ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਚੈਕਿੰਗ ਤਲਾਸ਼ੀ ਮੁਹਿੰਮ ਚਲਾਇਆ ਜਾ ਰਿਹਾ। ਉੱਥੇ ਜੇਕਰ ਗੱਲ ਕੀਤੀ ਜਾਵੇ ਖੰਨਾ ਦੀ, ਤਾਂ ਖੰਨਾ ਪੁਲਿਸ ਦੇ ਵੱਲੋਂ ਨਸ਼ੇ ਦੇ ਵਪਾਰ ਕਰਨ ਵਾਲੇ ਵਿਅਕਤੀਆਂ ਦੇ ਘਰ ਸਰਚ ਆਪਰੇਸ਼ਨ ਕੀਤਾ ਗਿਆ। ਤਾਂ ਦੱਸ ਦਈਏ ਕਿ ਨਸ਼ੇ ਨੂੰ ਖਤਮ ਕਰਨ ਵਾਸਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਖੰਨੇ ਦੀ ਪੁਲਿਸ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਨਸ਼ੇ ਦੇ ਵਪਾਰ ਕਰਨ ਵਾਲੇ ਜਿਨ੍ਹਾਂ ਉੱਤੇ ਨਸ਼ੇ ਦਾ ਪਰਚਾ ਦਰਜ ਹੈ, ਉਹਨਾਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ।
ਤੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਆਈਪੀਐਸ ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਸਾਡਾ ਕਸ ਆਪਰੇਸ਼ਨ ਦੇ ਤਹਿਤ ਜਿੰਨੇ ਵੀ ਬੰਦੇ ਜਿਹੜੇ ਐਕਟਿਵ ਹੈ ਸਮਗਲਿੰਗ ਦੇ ਵਿੱਚ, ਨਸ਼ਾ ਵੇਚਣ ਦੇ ਵਿੱਚ ਜਾਂ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ, ਉਹਨਾਂ ਦੇ ਘਰਾਂ ਦੀ ਜਿਹੜੀ ਹੈ ਸਰਚ ਕਰਕੇ ਉਹਨਾਂ ਦੇ ਰੇਡ ਕਰ ਰਹੇ ਹਾਂ। ਜਿਹਦੇ ਕੋਲੋਂ ਵੀ ਕੋਈ ਰਿਕਵਰੀ ਹੋਊਗੀ, ਉਹਦੇ ਖਿਲਾਫ ਜਿਹੜਾ ਐਫ I R lodge ਕੀਤੀ ਜਾਊਗੀ ਤੇ ਉਹਨੂੰ ਬੁੱਕ ਕੀਤਾ ਜਾਊਗਾ। ਜਿਹੜੀ ਨਸ਼ੇ ਦੀ ਸਪਲਾਈ ਚੇਨ ਹੈ, ਉਹਨੂੰ ਤੋੜਨ ਲਈ ਪੰਜਾਬ ਪੁਲਿਸ ਵੱਲੋਂ ਜਿਹੜਾ ਹਰ ਉਪਰਾਲਾ ਕੀਤਾ ਜਾ ਰਿਹਾ ਹੈ। ਤੁਹਾਡੇ ਜਰੀਏ ਮੈਂ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਹੈ ਵੀ ਇਹ ਕੰਮ ਛੱਡ ਦੇਣ। ਜੇ ਕੋਈ ਪੀਣ ਵਾਲਾ ਬੰਦਾ ਆ ਤਾਂ ਉਹ ਸਾਡੇ ਤੱਕ ਅਪਰੋਚ ਕਰਕੇ ਅਸੀਂ ਉਹਨੂੰ ਜਿਹੜਾ ਡੀ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਹਸਪੀਟਲ ਦੇ ਵਿੱਚ।
ਤਾਂ ਸਰਚ ਅਭਿਆਨ ਦੀ ਗੱਲ ਕਰੀਏ, ਮਾਛੀਵਾੜਾ, ਸਮਰਾਲਾ ਦੋਨੋਂ ਜਗ੍ਹਾ ਚੱਲ ਰਿਹਾ ਸੀ, ਕਿਹੜੇ ਕਿਹੜੇ ਜਗ੍ਹਾ ਤੇ ਚੱਲ ਰਿਹਾ?
ਮਾਛੀਵਾੜਾ ਤੇ ਸਮਰਾਲਾ ਦੋਨੇ ਜਗ੍ਹਾ ਚੱਲ ਰਿਹਾ। ਅੱਡ ਅੱਡ ਜਿਹੜੇ ਵੇਚਣ ਵਾਲੇ ਆ, ਅੱਡ ਅੱਡ ਬੰਦਿਆਂ ਦੇ ਜਿਹੜਾ ਰੇਡ ਕਰਕੇ ਸਰਚ ਉਹਨਾਂ ਦੀ ਚੱਲਦੀ ਹੈ।
ਸਰ, ਬਰਾਮਦਗੀ ਹੋਈ ਹੈ ਕੁਛ?
ਨਹੀਂ, ਅਸੀਂ ਅਜੇ ਦੋ ਜਗ੍ਹਾ ਕੀਤੀ ਹੈ, ਇੱਥੇ ਨਹੀਂ ਹੋਈ, ਅੱਗੇ ਹੋਰ ਵੀ ਕਈ ਜਗ੍ਹਾ ਕਰਾਂਗੇ।
ਸਰ, ਇਸ ਇਲਾਕੇ ਦੇ ਵਿੱਚ ਕੀ ਅ, ਪੀਲਾ ਪੰਜਾ ਚੱਲ ਚੱਲ ਸਕਦਾ ਜੀ?
ਪੀਲਾ ਪੰਜਾ ਜਿਹੜਾ ਸਮਗਲਰ ਹੈ, ਜਿਹਨੇ ਇਲੀਗਲ ਕੋਈ ਅਨਕਰੋਚਮੈਂਟ ਹੈ, ਇਲੀਗਲ ਐਕਟੀਵਿਟੀ ਨਾਲ ਬਣਾਇਆ ਹੈ ਆਪਣਾ, ਬਿਲਕੁਲ ਚੱਲੂਗਾ। ਪੀਲਾ ਪੰਜਾ ਵੀ ਚੱਲੂਗਾ ਤੇ ਪ੍ਰਾਪਰਟੀ ਫਰੀਜ਼ ਵੀ ਹੋਊਗੀ।
ਚੇਤਾਵਨੀ ਕੀ ਦੇਣੀ?
ਚੇਤਾਵਨੀ ਇਹੀ ਹੈ ਵੀ ਜਿਹੜਾ ਮਾੜਾ ਕੰਮ ਕਰਨ ਵਾਲੇ ਆ, ਬਿਲਕੁਲ ਛੱਡ ਕੇ ਜਿਹੜਾ ਚੰਗੇ ਪਾਸੇ ਲੱਗਣ, ਚੰਗੇ ਇਨਸਾਨ ਬਣਨ, ਕਿਸੇ ਦੇ ਧੀ ਪੁੱਤ ਨੂੰ ਨਸ਼ਿਆਂ ਦੇ ਵਿੱਚ ਪਾ ਕੇ ਬਰਬਾਦ ਨਾ ਕਰਨ।
ਸੋ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹ ਨਸ਼ਾ ਨਾ ਵੇਚਣ ਤੇ ਨਾ ਹੀ ਨਸ਼ੇ ਦਾ ਕੋਈ ਵਪਾਰ ਕਰਨ, ਤੇ ਨਾਲ ਹੀ ਹੁਣ ਉਹਨਾਂ ਦੇ ਵੱਲੋਂ ਸਖਤ ਐਕਸ਼ਨ ਵੀ ਲਿਆ ਜਾ ਰਿਹਾ ਹੈ। Bureau report, star news.